ਦੇਵ ਸਿੰਘ ਜੀਤਾ ਜੀ, ਰਿਸ਼ਪਾਲ ਸਿੰਘ ਗਿਆਲਾ ਜੀ, ਗੁਰਮੇਜ ਸਿੰਘ ਗਿਆਲਾ, ਗਿੰਦਾ ਕੋਟ ਖਾਲਸਾ, ਕਾਂਤਾ ਭਗਤ, ਹਰਜਿੰਦਰ ਪ੍ਰਧਾਨ ਆਏ ਨੇ। ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਤੁਸੀਂ ਮੇਰੀ ਇਸ ਚੋਣ ਮੁਹਿੰਮ ਨੂੰ ਹੁਲਾਰਾ ਦੇ। ਪ੍ਰਦੀਪ ਕੋਟ ਖਾਲਸਾ ਜੀ, ਮਾਫੀ ਚਾਹੂੰਗਾ ਜੇ ਕਿਸੇ ਦਾ ਨਾਂ ਰਹਿ ਗਿਆ, ਕਿਉਂਕਿ ਅੱਜ ਆਪਾਂ ਲੜਾਈ ਨਾਵਾਂ ਦੀ ਨਹੀਂ। ਸਤਿ ਸ੍ਰੀ ਅਕਾਲ। ਅਸੀਂ ਉਸ ਸਰਕਾਰ ਨੂੰ ਲਾਹੁਣ ਜਾ ਰਹੇ, ਪੂਰਾ ਹਿੰਦੁਸਤਾਨ ਨਹੀਂ, ਪੂਰਾ ਸੰਸਾਰ ਹਿੱਲ ਗਿਆ। ਉਹ ਸਰਕਾਰ ਇੱਕ ਇੱਕ ਵੋਟਰ ਕਾਂਗਰਸ ਦੀ ਰੀੜ੍ਹ ਦੀ ਹੱਡੀ ਜੇ, ਇੱਥੇ ਜਿਹੜੀ ਵੀ ਗੱਲ ਹੋਣੀ ਹੈ ਤਾਂ ਕਿ ਲੋਕਾਂ ਨੂੰ ਤਿਆਰ ਕਰ ਸਕੀਏ। ਇਹ ਚੋਣ
ਸਿੰਘ ਜੀ ਔਜਲਾ ਜਿੰਦਾਬਾਦ। ਦੀਪ ਸੰਧੂ, ਦੀਪ ਸੰਧੂ।
ਮੈਂ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਸਾਨੂੰ ਤਾਂ ਬਹੁਤ ਪਹਿਲਾਂ ਪਤਾ ਸੀ। ਉਹ ਬੋਹੜ ਦੇ ਹੇਠਾਂ ਕਈ ਵਾਰ ਬੰਦੇ ਨੂੰ ਚੀਜ਼ਾਂ ਛਾਂ ਇੰਨੀ ਹੁੰਦੀ ਹੈ ਕਿ ਉਹ ਬੰਦਾ ਰੁੱਖ ਸੁੱਕ ਜਾਂਦਾ। ਸੋ ਓਨਾ ਚਿਰ ਉਹਨਾਂ ਦੀ ਸੋਚ ਜਿਹੜੀ ਸੀ ਕੁਲਬੀਰ ਹੋਣਾਂ ਦੀ, ਮੇਰਾ ਖਿਆਲ ਛੋਟੀ ਹੋਈ ਸੀ। ਸੋ ਉਹਨਾਂ ਦੀ ਘਰੇਲੂ ਲੜਾਈ ਹੈ। ਮੈਂ ਤੇ ਇਹ ਕਹਿਣਾ ਚਾਹੂੰਗਾ, ਅੰਮ੍ਰਿਤਸਰ ਦੇ ਵਿਕਾਸ ਵਾਸਤੇ ਜਿਹੜੀ ਲੜਾਈ ਆ, ਇਕੱਲੀ ਇਲੈਕਸ਼ਨ ਦੀ ਹੋਣੀ ਚਾਹੀਦੀ, ਮੋਦੀ ਨੂੰ ਲਾਹੁਣ ਦੀ ਹੋਣੀ ਚਾਹੀਦੀ ਆ। ਇਹ ਚੀਜ਼ਾਂ ਤੇ ਹਰ ਇੱਕ ਨੇ ਆਪਣਾ ਨਫਾ ਨੁਕਸਾਨ ਵੇਖ ਕੇ ਇੱਧਰ ਉੱਧਰ ਜਾਣਾ ਆਉਣਾ ਹੁੰਦਾ। ਇਹਦੇ 'ਚ ਮੈਂ ਬਹੁਤੀ ਗੱਲ ਨਹੀਂ ਕਹਿਣੀ ਚਾਹੁੰਦਾ, ਪਰ ਮੈਂ ਤੇ ਇੱਕੋ ਗੱਲ ਕਰੂੰਗਾ, ਇਸ ਵੇਲੇ ਕਨਸਟੀਟਿਊਸ਼ਨ ਖਤਮ ਹੋ ਰਿਹਾ, ਉਹਦੀ ਲੜਾਈ ਅਸੀਂ ਲੋਕਾਂ 'ਚ ਲੈ ਕੇ ਜਾਣੀ ਆ। ਆਹ ਜਿਹੜੀ ਸਰਕਾਰ, ਜਿਹੜੀ ਤਾਨਾਸ਼ਾਹ ਸਰਕਾਰ ਆ, ਉਹਨੂੰ ਲਾਹੁਣ ਦੀ ਆਪਾਂ ਲੋਕਾਂ ਨੇ ਲੜਾਈ ਲੜਨੀ ਆ।
ਲੇਕਿਨ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਵਰਕਰ ਨੇ ਜਾਂ ਉਹਨਾਂ ਅਧਿਕਾਰੀਆਂ ਦਾ ਡੋਪ ਟੈਸਟ ਵੀ ਹੋਣਾ ਚਾਹੀਦਾ। ਬੜੀ ਮੋਟੀ ਫੀਮ ਜਿਹੜੇ ਆ ਉਹ ਖਾਂਦੇ ਆ, ਉਹਨਾਂ ਦੇ ਡੋਪ ਟੈਸਟਾਂ ਜਾਣਗੇ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਆਪਾਂ ਅੱਜ ਬਾਹਰ ਜਾ ਕੇ ਗੱਲਾਂ ਵੀ ਕੀਤੀਆਂ, ਪਹਿਲਾਂ ਵੀ ਗੱਲਾਂ ਰੱਖ ਦੇਣੀਆਂ ਚਾਹੀਦੀਆਂ ਸੀ। ਦੇਖੋ, ਧਰਮ ਦਾ ਮਾਮਲਾ ਆ, ਜਿਹੜਾ ਬੰਦਾ ਇਹੋ ਜਿਹਾ ਕੋਈ ਕੰਮ ਕਰਦਾ, ਉਹਨੂੰ ਆਪ ਹੀ ਪਿੱਛੇ ਹੋ ਜਾਣਾ ਚਾਹੀਦਾ, ਉਹਨੂੰ ਗੁਰੂ ਘਰ ਇਹ ਕੰਮ ਕਰਕੇ ਨਹੀਂ ਜਾਣਾ ਚਾਹੀਦਾ।
ਲੇਕਿਨ ਅੱਜ ਬੀਜੇਪੀ ਦੀ ਇੱਕ ਰੈਲੀ ਦੇ ਵਿੱਚ ਇੱਕ ਕਿਸਾਨ ਦੀ ਵੀ ਮੌਤ ਹੋਈ ਹੈ। ਕੀ ਲੱਗਦਾ ਹੈ ਕਿ ਬੀਜੇਪੀ ਜਿਹੜੀ ਹੈ ਖੂੰਖਾਰ ਰੂਪ ਧਾਰਦੀ ਹੋਈ ਨਜ਼ਰ ਆ ਰਹੀ ਹੈ? ਧੱਕਾ ਮਾਰਿਆ ਗਿਆ, ਉਸ ਤੋਂ ਬਾਅਦ ਉਹਦੀ ਮੌਤ ਹੋਈ ਹੈ।
ਵੇਖੋ, ਇਹਦੇ ਵਿੱਚ ਬੀਜੇਪੀ 'ਚ ਕੁਝ ਐਸੇ ਅਨਸਰ ਆ ਚੁੱਕੇ ਨੇ ਜਿਹੜੇ ਆਉਣ ਵਾਲੇ ਸਮਾਂ 'ਚ ਮਾਹੌਲ ਖਰਾਬ ਕਰਨਗੇ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਬਚੋ, ਕਿਉਂਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ। ਇਹ ਪਰਦੇਸੀ ਆਏ, ਇਹਨਾਂ ਚਲੇ ਜਾਣਾ ਆ, ਆਪਾਂ ਇੱਥੇ ਰਹਿਣਾ ਆ। ਤੇ ਜਿਹੜੇ ਲੋਕ ਅੰਮ੍ਰਿਤਸਰ ਵਾਲੇ ਵੀ ਇਹਨਾਂ ਦੇ ਨਾਲ ਲੱਗੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਘੱਟੋ ਘੱਟ ਤੁਸੀਂ ਆਪਣੇ ਲੋਕਾਂ ਦਾ ਖਿਆਲ ਤੇ ਰੱਖੋ, ਘੱਟੋ ਘੱਟ ਤੁਸੀਂ ਇਹ ਚੀਜ਼ ਤੇ ਰੱਖੋ ਪੰਜਾਬੀਆਂ ਦੀ ਕਿਹੜੀ ਕੌਮ ਸੀ, ਤੁਸੀਂ ਕਿਹੜੀ ਸੋਚ ਦੇ ਮਗਰ ਲੱਗ ਗਏ ਜੇ। ਘੱਟੋ ਘੱਟ ਪੰਜਾਬ ਜਿਹੜੇ ਖਾਸ ਕਰ ਜਿਹੜੇ ਸਰਦਾਰ ਤੁਰੇ ਫਿਰਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਯਾਰ ਤੁਸੀਂ ਤੇ ਸੋਚੋ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਅੱਜ ਕਿੱਥੇ ਕਿਸਾਨ ਸਾਡਾ ਬਾਰਡਰਾਂ ਤੇ ਬੈਠਾ ਆ, 700 ਮੌਤ ਹੋ ਗਈ ਕਿਸਾਨ ਮਜ਼ਦੂਰ। ਐਸੈਂਸ਼ੀਅਲ ਕਮੋਡਿਟੀ ਐਕਟ ਲੜਾਈ ਪਤਾ ਕਿਹਦੀ ਲੜੀ ਕਿਸਾਨ ਨੇ? ਜਿਹਦੇ ਕੋਲ ਜ਼ਮੀਨਾਂ ਹੀ ਨਹੀਂ ਗੀਆਂ, ਸ਼ਹਿਰੀਆਂ ਦੀ ਲੜਾਈ, ਜਿਹਨਾਂ ਨੂੰ ਮਹਿੰਗੇ ਭਾਅ ਦਾ ਸਮਾਨ ਮਿਲਣਾ ਸੀ। ਅੱਜ ਉਹ ਲੋਕ ਅਸੀਂ ਮਗਰ ਨਾਅਰੇ ਮਾਰਦੇ ਫਿਰਦੇ ਆ। ਬੜੇ ਅਫਸੋਸ ਦੀ ਗੱਲ ਹੈ, ਪੰਜਾਬ ਇਦਾਂ ਦਾ ਨਹੀਂ ਸੀ ਜਿੱਦਾਂ ਦਾ ਬਣ ਗਿਆ। ਬਾਬੇ ਨਾਨਕ ਦੀ ਜਿਹੜੀ ਸੰਦੇਸ਼ ਸੀ ਉਹ ਇਦਾਂ ਦਾ ਨਹੀਂ ਸੀ।
ਲੇਕਿਨ ਕਾਫਲਾ ਕਾਫੀ ਲੰਮਾ ਹੁੰਦਾ ਜਾ ਰਿਹਾ ਗੁਰਜੀਤ ਸਿੰਘ ਔਜਲਾ ਦਾ, ਕੀ ਲੱਗਦਾ ਹੈ ਕਿ ਇਸ ਵਾਰ ਰਿਕਾਰਡ ਤੋੜ ਜਿੱਤ ਜਿਹੜੀ ਉਹ ਨਜ਼ਰ ਆਉਂਦੀ ਹੈ, ਨਜ਼ਰ ਆ ਰਹੀ ਹੈ ਜੀ?
ਮੈਂ ਕਦੀ ਵੀ ਇਹਨਾਂ ਚੀਜ਼ਾਂ 'ਚ ਹੰਕਾਰ ਨਹੀਂ ਕਰਦਾ, ਰੱਬ ਤੋਂ ਡਰ ਕੇ ਰਹਿਣ ਵਾਲੇ ਬੰਦੇ ਆ। ਇਹ ਲੋਕਾਂ ਨੇ ਤੈਅ ਕਰਨਾ, ਪਰ ਜਿੱਡੀ ਖੁਸ਼ੀ ਮਨ 'ਚ ਆ, ਇਹਦੇ ਨਾਲ ਸਾਡੇ ਹੌਸਲੇ ਜ਼ਰੂਰ ਬੁਲੰਦ ਹੁੰਦੇ ਆ ਕਿ ਜਿੱਦਾਂ ਲੋਕ ਪਿਆਰ ਕਰਦੇ ਆ, ਜਿੱਦਾਂ ਲੋਕ ਆ ਕੇ ਥਾਪੜਾ ਦਿੰਦੇ ਆ, ਸਭ ਕੁਝ ਕਰਦੇ ਆ, ਸੋ ਉਹ ਚੀਜ਼ ਜ਼ਰੂਰ ਮਹਿਸੂਸ ਹੁੰਦੀ ਆ। ਬਾਕੀ ਮੈਂ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਸਭ ਕੁਝ ਵੇਖ ਕੇ ਵੋਟ ਪਾਇਓ। ਅੱਜ ਕੱਲ੍ਹ ਬੜੇ ਤਰ੍ਹਾਂ ਦੇ ਵਪਾਰੀ ਹੈ, ਬੜੇ ਤਰ੍ਹਾਂ ਦੀ ਦੁਨੀਆ ਆ, ਝੂਠ ਬਹੁਤ ਵੇਚਿਆ ਜਾ ਰਿਹਾ।
ਹਾਂ, ਸੰਦੀਪ ਸਿੰਘ ਸੰਧੂ ਜੀ, ਵਾਰਡ ਨੰਬਰ 74।
ਜਿਹੜਾ ਅੱਜ ਜਿਹੜੀ ਮੀਟਿੰਗ ਕੀਤੀ ਗਈ ਔਜਲਾ ਸਾਹਿਬ ਨੇ, ਕੀ ਕਹਿਣਾ ਚਾਹੋਗੇ?
ਇਹ ਜੀ ਐਮਪੀ ਔਜਲਾ ਸਾਹਿਬ ਦੇ ਮਤਲਬ ਮੀਟਿੰਗ ਰੱਖੀ 7-8 ਵਾਰਡਾਂ ਦੀ, ਉਹਦੇ ਹੀ ਕੋਟ ਖਾਲਸਾ ਤੋਂ ਸਰਦਾਰ ਸਵਿੰਦਰ ਸਿੰਘ ਸੱਤ ਜੀ ਤੇ ਸਾਰੇ ਅਸੀਂ ਦੋ ਵਾਰਡਾਂ ਮਤਲਬ ਉੱਥੋਂ ਲੈ ਕੇ ਆਏ ਇਕੱਠ ਆਪਣਾ।
ਤੁਹਾਡੇ ਵੱਲੋਂ ਅੱਜ ਬੜਾ ਇਕੱਠ ਕੀਤਾ ਗਿਆ ਇੱਥੇ, ਕੀ ਕਹਿਣਾ ਚਾਹੁੰਦੇ?
ਇਕੱਠ ਇਹ ਹੈ ਜੀ, ਅਸੀਂ ਬੜੀ ਵੱਡੀ ਲੀਡ ਨਾਲ ਕੋਟ ਖਾਲਸਾ ਤੋਂ ਜਿਤਾਵਾਂਗੇ। ਸਾਡੇ ਕੋਈ ਪੁਰਾਣੇ ਸੱਜਣ ਲਾ ਲਓ, ਕੁਛ ਲਾ ਲਓ, ਅਸੀਂ ਸਭ ਹੁਣ ਇੱਕ ਧੜਾ ਬਣ ਕੇ ਤੁਰੇ ਹਾਂ। ਕੋਟ ਖਾਲਸਾ ਤੋਂ ਸਭ ਤੋਂ ਲੀਡ ਸਾਡੀ ਕੋਟ ਖਾਲਸਾ ਪੱਛਮੀ ਹਲਕੇ ਤੋਂ ਆਊਗੀ।
ਕਾਫੀ ਸਮੇਂ ਤੋਂ ਤੁਸੀਂ ਕਾਂਗਰਸ ਨਾਲ ਜੁੜੇ ਹੋ, ਕੀ ਕਹਿਣਾ ਚਾਹੁੰਦੇ ਹੋ, ਯੂਥ ਨੂੰ ਕੀ ਮੈਸੇਜ ਦੇਣਾ?
ਯੂਥ ਨੂੰ ਇਹ ਮੈਸੇਜ ਆ ਜੀ, ਜਿਹੜਾ ਆਪਾਂ ਇਹ ਆ ਕਿ ਆਪਣਾ ਸੰਵਿਧਾਨ ਬਚਾਈਏ, ਆਪਣੀ ਕਾਂਗਰਸ ਨੂੰ ਮੁੜ ਰਾਜ ਭਾਗ 'ਚ ਲਿਆਈਏ।
ਆਪਣੇ ਹਲਕੇ 'ਚ ਵੀ ਮੀਟਿੰਗ ਕਰਾਈ ਜਾਏਗੀ?
ਹਾਂਜੀ, ਥੋੜ੍ਹੇ ਦਿਨਾਂ 'ਚ ਅਸੀਂ ਮਤਲਬ ਕੋਟ ਖਾਲਸਾ ਚੌਂਕ ਦੇ ਵਿੱਚ ਅਸੀਂ ਸੁਖਵਿੰਦਰ ਸਿੰਘ ਸੱਤ, ਅਸੀਂ ਕੌਂਸਲਰ ਦੋ ਨਾਲ ਤਾਇਆ ਪੰਨਾ ਜੀ, ਸਰਦਾਰ ਸ਼ੱਬਾ ਜੀ, ਸਾਰੇ ਅਸੀਂ ਰਲ ਮਿਲ ਕੇ ਵੱਡਾ ਇਕੱਠ ਰੱਖਾਂਗੇ।
ਵੇਖੋ, ਅੱਜ ਦਾ ਜੋ ਮੀਟਿੰਗ ਹੈ ਉਹ ਵਰਕਰ ਮਿਲਣੀ ਸੀ, ਕੋਈ ਰੈਲੀ ਨਹੀਂ ਜਾਂ ਕੋਈ ਜਲਸਾ ਨਹੀਂ, ਪਰ ਵਰਕਰ ਮੀਟਿੰਗ ਜਿਹੜੀ ਆ ਉਹ ਤੁਸੀਂ ਆਪ ਦੇਖ ਲਓ ਵੀ ਉਹ ਇੱਕ ਰੈਲੀ ਦਾ ਰੂਪ ਧਾਰ ਗਿਆ। ਇਹਦੇ ਵਿੱਚ ਬੂਥ ਪੱਧਰ ਦੇ ਵਰਕਰ, ਥੱਲੇ ਬਲਾਕ ਲੈਵਲ ਦੇ ਵਰਕਰ ਔਰ ਇਹ 6 ਵਾਰਡਾਂ ਦੇ ਵਰਕਰ, ਕੋਈ ਬਾਹਰੋਂ ਨਹੀਂ, 6 ਵਾਰਡਾਂ ਦੇ ਵਰਕਰ, ਜਿਸ ਦੇ ਵਿੱਚ ਤੁਸੀਂ ਵੇਖਿਆ ਬੀਬੀਆਂ ਦੀ ਬਹੁਤਾਤ ਸੀ ਔਰ ਸਾਰਿਆਂ ਨੂੰ ਚਾਅ ਸੀ। ਜਿਹੜੇ ਹਿਸਾਬ ਨਾਲ ਲੋਕ ਆਏ ਨੇ ਉਹ ਐਂ ਆਏ ਜਿੱਦਾਂ ਆਪ ਮੁਹਾਰੇ। ਇੱਕ ਇੱਕ ਟੈਲੀਫੋਨ ਗਿਆ ਸਿਰਫ, ਦੁਬਾਰਾ ਰੀਕਾਲਿੰਗ ਨਹੀਂ ਹੋਈ ਕਿਸੇ ਨੂੰ ਵੀ। ਇੱਕ ਇੱਕ ਟੈਲੀਫੋਨ ਗਿਆ ਔਰ ਇੱਕ ਇੱਕ ਟੈਲੀਫੋਨ ਦੇ ਛੋਟੇ ਜਿਹੇ ਸੱਦੇ ਤੇ ਇਹ ਸਾਰੇ ਜਿਹੜੇ ਵਰਕਰ ਅੱਜ ਦੇ ਇਸ ਭਾਈ ਗੁਰਜੀਤ ਔਜਲਾ ਜੀ ਨੂੰ ਮਿਲੇ ਔਰ ਆਪਣੀ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਉਹਦੇ ਸੰਬੰਧੀ ਜਿਹੜੀ ਰਣਨੀਤੀ ਤਿਆਰ।